ਬਿੰਦ ਤੇ ਜਨ ਪਿੰਡ ਕੀਆ ਅਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ। ਜਨ ਦਾ ਭਾਵ ਗੁਰੂ ਜੀ ਆਖਦੇ ਹਨ ਕਿ ਜਿਸ ਪਰਮਾਤਮਾ ਨੇ ਬਿੰਦ ਤੋਂ ਭਾਵ ਪਿਓ ਦੇ ਵੀਰਜ ਤੋਂ ਤੇਰਾ ਸਰੀਰ ਬਣਾਤਾ, ਅਗਨ ਕੁੰਡ ਮਾਂ ਦੇ ਗਰਭ ਦੇ ਵਿੱਚ ਤੇਰੀ ਰੱਖਿਆ ਕੀਤੀ, ਉਸ ਪਰਮਾਤਮਾ 'ਤੇ ਭਰੋਸਾ ਰੱਖ। ਜਨ ਦਾ ਮਤਲਬ ਇਹ ਹੈ ਕਿ ਸਮਝਾਉਣ ਵਾਸਤੇ ਵੀ ਜਿਹੜੇ ਪਰਮਾਤਮਾ ਨੇ ਏਡਾ ਕੰਮ ਕਰ ਦਿੱਤਾ, ਤੈਨੂੰ ਇਸ ਕੰਮ ਦਾ ਪਤਾ ਵੀ ਨਹੀਂ ਸੀ, ਤੂੰ ਸੋਚ ਵੀ ਨਹੀਂ ਸਕਦਾ ਸੀ ਕਿ ਮੇਰਾ ਜਨਮ ਇਸ ਤਰ੍ਹਾਂ ਹੋਵੇਗਾ, ਉਸ 'ਤੇ ਭਰੋਸਾ ਰੱਖ। ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ। ਦਸ ਮਹੀਨੇ ਮਾਤਾ ਦੇ ਗਰਭ ਦੇ ਵਿੱਚ ਤੈਨੂੰ ਰੱਖਿਆ ਕੀਤੀ, ਜਦੋਂ ਤੂੰ ਬਾਹਰ ਆ ਗਿਆ ਬਾਹਰ ਆ ਗਿਆ ਭਾਵ ਜਨਮ ਲੈ ਲਿਆ, ਤੂੰ ਮਾਇਆ ਦੇ ਵਿੱਚ ਖਪਤ ਹੋ ਗਿਆ। ਇਸ ਕਰਕੇ ਸਾਨੂੰ ਕਦੇ ਵਾਸਤੇ ਉਸ ਪਰਮਾਤਮਾ ਨੂੰ ਭੁਲਾਉਣਾ ਨਹੀਂ ਚਾਹੀਦਾ, ਸਦਾ ਯਾਦ ਰੱਖਣਾ ਚਾਹੀਦਾ ਹੈ। ਇੱਕ ਗੱਲ ਇਹ ਹੈ, ਦੁਨੀਆ ਦੇ ਵਿੱਚ ਇਨਸਾਨ ਕਹਿੰਦਾ ਚੰਗਾ ਕੰਮ ਹੋ ਗਿਆ ਮੈਂ ਕੀਤਾ, ਮਾੜਾ ਹੋ ਗਿਆ ਪਰਮਾਤਮਾ ਨੇ ਕਰਤਾ। ਉਹ ਕਿਵੇਂ? ਜੇ ਕਿਸੇ ਦੇ ਕੋਈ ਮਰ ਗਿਆ, ਮਰਗ ਹੋ ਗਈ, ਕਹਿਣਾ ਇਹਦੀ ਲਿਖੀ ਸੀ ਪਰਮਾਤਮਾ ਲੈ ਗਿਆ। ਜੇ ਕਿਸੇ ਦੇ ਮੁੰਡਾ ਜੰਮ ਪਿਆ, ਉਹ ਐਂ ਨਹੀਂ ਕਹਿਣਾ ਪਰਮਾਤਮਾ ਨੇ ਦਿੱਤਾ ਦਿੱਤਾ ਉਸਨੇ ਹੋਣਾ ਹੁੰਦਾ ਹੈ, ਕਹਿਣਗੇ ਫਲਾਨੇ ਦੇ ਮੁੰਡਾ ਹੋਇਆ। ਜੇ ਕਿਸੇ ਦਾ ਬੰਦਾ ਇਲਾਜ ਨਾਲ ਬਚ ਗਿਆ, ਕਹਿਣਾ ਖਰਚਾ ਬਹੁਤ ਕੀਤਾ ਸੀ ਫਲਾਨੇ ਨੇ, ਜਾਂ ਮਤਲਬ ਵੀ ਕਹਿਣਾ ਅਸੀਂ ਬਹੁਤ ਖਰਚਾ ਕੀਤਾ ਸੀ ਤਾਂ ਬਚ ਗਿਆ। ਜੇ ਕੋਈ ਮਰ ਗਿਆ, ਫਿਰ ਕਹਿਣਾ ਇਹਦੀ ਲਿਖੀ ਸੀ ਰੱਬ ਲੈ ਗਿਆ, ਜਾਂ ਕਹਿਣਾ ਹਜੇ ਰੱਬ ਦੋ ਸਾਲ ਹੋਰ ਦੇ ਦਿੰਦਾ। ਭਾਵ ਚੰਗੀਆਂ ਗੱਲਾਂ ਆਪਦੇ ਸਿਰ 'ਤੇ, ਮਾੜੀਆਂ ਗੱਲਾਂ ਪਰਮਾਤਮਾ ਦੇ ਸਿਰ 'ਤੇ। ਇਹ ਸਾਡਾ ਬਹੁਤ ਗਲਤ ਕੰਮ ਹੈ। ਜੋ ਕਰਦਾ ਪਰਮਾਤਮਾ ਹੀ ਕਰਦਾ। ਜੇ ਆਪਣਾ ਮਾੜਾ ਵੀ ਹੁੰਦਾ ਹੈ, ਆਪਣੀ ਸੋਚ ਉੱਥੋਂ ਤੱਕ ਨਹੀਂ ਹੁੰਦੀ, ਉਹ ਸਦਾ ਆਪਣਾ ਤਾਂ ਵੀ ਚੰਗਾ ਹੀ ਕਰਦਾ ਹੈ। ਸ ਇਸ ਵਾਸਤੇ ਸਾਨੂੰ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ। ਜੇ ਉਹ ਇਸ ਤਰੀਕੇ ਨਾਲ ਸਾਨੂੰ ਜਨਮ ਵੀ ਦੇ ਸਕਦਾ ਹੈ, ਸਾਨੂੰ ਜਨਮ ਦਿੱਤੇ ਤੋਂ ਵੀ ਉਸ ਨੂੰ ਫਿਕਰ ਹੈ ਅਤੇ ਸਾਡਾ ਮਰਨ ਵੇਲੇ ਵੀ ਉਸ ਨੂੰ ਹੀ ਫਿਕਰ ਹੈ। ਉਸ 'ਤੇ ਸਾਨੂੰ ਸਦਾ ਵਿਸ਼ਵਾਸ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।